ਆ ਵੀ ਸਾਡਾ ਸੂਟ ਇਹਦਾ ਲੈਸ ਲਿਆਤੀ ਆ।
ਸੂਟ ਦੀ ਲਾਈਨਿੰਗ ਪਸੰਦ ਹੋ ਰਹੀ ਤੇ ਲਾਈਨਿੰਗਾਂ ਹੋਣ ਡੀਆਂ ਹੁਣ ਪਸੰਦ।
ਇਹ ਸਾਡੇ ਸੂਟ ਕਮੀਜ਼।
ਹੈਲੋ।
ਇਹ ਮੇਰਾ ਨਿਊ ਸੂਟ ਆ।
ਅੱਛਾ, ਇੱਕ ਮਿੰਟ ਵੇਖਣਾ ਮੈਂ ਇੱਕ ਮਿੰਟ ਜੀ, ਆਪਣਾ ਬਾਹਰ ਰੱਖੋ ਨਾ, ਕੱਢੋ।
ਮੇਰਾ ਨਿਊ ਸੂਟ ਹੈ ਗਾਇਸ। ਹੁਣ ਇਹਦੇ ਨਾਲ ਚੁੰਨੀ ਦਾ ਸੂਟ ਚੜ ਗਿਆ ਸੀ ਤੇ ਉਹਨਾਂ ਮੈਚਿੰਗ ਕਰਨ ਸੂਟ ਲੈਣ
ਇਹ ਲੈ ਲਓ, ਇਹ ਰੱਖ ਲਓ ਆਪਣਾ।
ਉਹਦੀ ਉਹ
ਲੱਗੇ
ਪਹਿਲਾਂ ਨਾ ਤੁਸੀਂ
ਪੈਂਟ ਪਹਿਲੋਂ ਕਰ।
ਫਿਰ ਤੋਂ।
ਆਪਣਾ ਸਮਾਨ ਸੈੱਟ ਕਰਿਓ, ਆਪਣਾ ਸਮਾਨ ਪਹਿਲਾਂ ਪੂਰਾ ਲਓ, ਮਤਲਬ ਸਮਾਨ ਆਪਣਾ ਭੁੱਲ ਭੁੱਲ ਨਾ ਜਾਇਓ ਉੱਥੇ।
ਤੇ ਵੇਖ ਸਕਦੇ ਜੋ
ਕਿੰਨੇ ਕਮੀਜ਼ ਸਾਡੇ ਤਿੰਨ ਸੂਟ ਆ।
ਹੁਣ ਪੈਂਟ ਦਾ ਲੈਣ ਦੇ ਪਾਪਾ ਲਈ ਕੱਪੜਾ, ਪੈਂਟ ਮਤਲਬ ਵੀ ਸ਼ਾਪਿੰਗ ਚੱਲਣ ਦੀ ਵਿਆਹ ਦੀ।
ਤੇ ਘਰ ਵੀ ਇਹੋ ਸਵਾਗ ਦੇਣਾ ਵਾ। ਦੇ ਮੀਟਰ।
ਗਾਇਸ ਵੇਖ ਸਕਦੇ ਜੋ ਪੈਂਟ ਦਾ ਇਹ ਪਸੰਦ ਆਇਆ।
ਉਹਨਾਂ ਨੂੰ ਇੱਕ ਦਿਨ ਪੁੱਛ ਲੈ ਜੇ ਲਿਆ ਦਾਂਗਾ, ਪੁੱਛ ਲੈ, ਪਤਾ ਕਰ।
ਹੈਲੋ ਪਾਪਾ ਜੀ। ਗਾਇਸ ਹੁਣ ਪਾਪਾ ਜੀ ਪੈਂਟ ਦਾ ਕੱਪੜਾ ਪਸੰਦ ਕਰਦੇ ਵਾ।
ਬਾਊ ਉਹ ਆਂਦੀ ਨਾ ਗੋਰੀ, ਹੁਣ ਸਿਰਫ ਮਾਲ ਲਵਾ ਬਸ। ਹਾਂਜੀ ਲਾਈ ਮੈਂ ਕਹਿੰਦਾ ਵੇਖੋ, ਸੀਤੀ ਮਿਲਣੀ 5 550 ਦੀ ਮਿਲ ਜੇਗੀ ਪਲੇਨ ਸ਼ਰਟ।
ਗਾਇਸ ਆ ਪਸੰਦ ਆ ਗਈ ਹੈ ਜੀ ਪੈਂਟ ਦਾ ਕੱਪੜਾ।
ਤੇ ਜੇ ਲੈਣਾ ਕੱਪੜਾ, ਕੱਪੜਾ ਮੈਂ 250 ਆ ਜਾਏਗਾ ਜਾਂ 300 ਦੇ ਤੋਂ ਘੱਟ ਨਹੀਂ ਮਿਲਣਾ ਜੀ ਭਾਈ।
ਹਾਂ ਹਾਂ।
ਪਾਪਾ ਸ਼ਰਟ ਲੈਂਦੇ ਵਾ, ਪੈਂਟ ਦਾ ਕੱਪੜਾ ਲੈ ਲਿਆ ਆ ਤੇ ਸ਼ਰਟ ਲਈ ਜਾਂਦੀ। ਤੇ ਆ ਸਾਡੇ ਸਾਰੀ ਸ਼ਾਪਿੰਗ ਡਨ ਹੈ ਅੱਜ ਸੂਟਾਂ ਦੀ। ਸਾਡੀ ਸ਼ਾਪਿੰਗ ਕਰ ਲਈ ਡਨ। ਹੁਣ ਸ਼ਾਪਿੰਗ ਹੋ ਗਈ ਡਨ ਤੇ ਰੱਖਣ ਲੱਗੇ ਗੱਡੀ 'ਚ। ਗਾਇਸ ਹੁਣ ਸ਼ਾਪਿੰਗ ਲੈਣਤੀ ਵਾ, ਕਰ ਲਈ ਵਾ, ਕੱਪੜੇ ਰੱਖੇ ਗਏ ਗੱਡੀ 'ਚ। ਬੈਕ ਟੂ ਵਲੌਗ, ਮਿਲਨੇ ਜੀ ਬਾਅਦ ਵਿੱਚ। ਗਾਇਸ ਹੁਣ ਆਪਾਂ ਲੱਗੇ ਖਾਣ ਜੀ ਗੋਲ ਗੱਪੇ। ਸ਼ਾਪਿੰਗ ਵੀ ਸਾਡੀ ਡਨ ਆ ਜੀ, ਆਪਾਂ ਰਸਤੇ 'ਚ ਆਪਾਂ ਪਹੁੰਚਣ ਹੀ ਆਲੇ ਬਸ ਹੁਣ। ਤੇ ਹੁਣ ਆਪਾਂ ਗੋਲ ਗੱਪੇ ਦੀ ਰੇਹੜੀ ਤੇ ਆ ਗਏ ਵਾਂ ਤੇ ਗੋਲ ਗੱਪੇ ਲੱਗੇ ਖਾਣ ਆਪਾਂ, ਵੇਖ ਸਕਦੇ ਜੋ ਗਾਇਸ।
ਹਾਂ।
ਗਾਇਸ ਹੁਣ ਆਪਾਂ ਗੋਲ ਗੱਪੇ ਖਾਣ ਲੱਗੇ, ਵੇਖ ਸਕਦੇ ਜੋ।
ਖਾਣ ਲੱਗੇ ਜੇ।
ਤੇ ਆਹ ਸੜਕ ਆ, ਕੰਬੋਆਂ ਵਾਲੀ ਸੜਕ ਆ, ਵੇਖ ਸਕਦੇ ਜੋ।
ਇਹ ਵਾਲੇ।
ਤੇ ਆਹ ਗੱਡੀ ਸਾਡੀ ਖਲੋਤੀ ਵਾ, ਵੇਖ ਸਕਦੇ ਜੋ। ਹੈਲੋ ਮੋਮ ਜੀ, ਕੀ ਖਾਣ ਲੱਗੇ?
ਹੈਲੋ ਗਾਇਸ, ਗੋਲ ਗੱਪੇ ਲੱਗੇ ਖਾ।
ਮੈਂ ਤੇ ਗਾਇਸ ਚਾਟ ਖਾਣੀ ਤੇ ਮੈਂ ਇਸ ਕਰਕੇ ਮੇਰੀ ਚਾਟ ਬਣਨ ਦੀ ਵਾ, ਫਿਰ ਗੋਲ ਗੱਪੇ ਬਣਦੇ।
ਪਹਿਲਾਂ ਤੇਰੇ ਚਾਟ ਹੀ ਬਣ ਰਹੀ ਹੈ।
ਇਹ ਅੰਕਲ ਨਹੀਂ ਬਣਾਉਂਦੇ ਵਾ, ਇਹ ਸਪੈਸ਼ਲ ਇਹਨਾਂ ਦੀ ਬਹੁਤ ਟੇਸਟੀ ਹੁੰਦੀ ਵਾ। ਅਸੀਂ ਇਹਨਾਂ ਤੋਂ ਆਉਂਦੇ ਹੀ ਹਮੇਸ਼ਾ ਗੋਲ ਗੱਪੇ ਖਾਣ ਦੇ। ਪਾਪਾ ਗੋਲ ਗੱਪਾ ਪੈ ਗਿਆ ਮੂੰਹ 'ਚ, ਹੁਣ ਮੰਮੀ ਖਾਣ ਲੱਗੀ ਵਾ ਤੇ ਗੋਲ ਗੱਪਾ ਪੈ ਗਿਆ ਮੂੰਹ 'ਚ।
ਦੇ ਨਾ ਕਦੇ।
ਤੇ ਗਾਇਸ ਮੇਰੀ ਚਾਟ ਮੈਂ ਚਾਟ ਲੱਗੀ। ਤੇ ਹੁਣ ਸ਼ਾਪਿੰਗ ਕਰ ਰਹੇ, ਪਾਪਾ ਦੇ ਭਾ ਦਾ ਪੰਗਾ ਪਾਤਾ ਵੀ ਸਮਾਨ ਤੀ ਲੈ ਕੇ ਆਓ। ਮੈਨੂੰ ਤੇ ਮੰਮੀ ਨੂੰ ਬਹੁਤ ਉਹ ਹੋਇਆ ਸੀ ਵੀ ਅਸੀਂ ਫਟਾਫਟ ਸੂਟ ਵੇਖ ਲਈਏ ਤੇ ਅਸੀਂ ਖੋਲ ਲਈ ਗੱਡੀ 'ਚ ਹੀ। ਤੇ ਹੁਣ ਪਾਪਾ ਲੈ ਕੇ ਆਉਂਦੇ ਵਾ ਤੇ ਮੰਮੀ ਗੇਟ ਖੋਲ ਕੇ ਚਲ ਗਈ ਅੰਦਰ। ਤੇ ਸਬਜੀ ਆਹ ਵੇਖੋ, ਸਮਾਨ ਲੈਣ ਤਾਂ ਸ਼ਾਪਿੰਗ ਕਰ ਆਏ ਆ, ਪਾਪਾ ਜੀ ਲੈ ਆਏ ਆ ਅੰਦਰ ਸਮਾਨ। ਤੇ ਗਾਇਸ ਮੈਂ ਸਬਜ਼ੀ ਲੈਵਾਂ, ਮੈਂ ਸਬਜ਼ੀ ਲੈਣ ਤੀ ਵਾ, ਵੇਖ ਸਕਦੇ ਜੋ। ਤੇ ਗਾਇਸ ਪਾਪਾ ਨੇ ਮੇਰੇ ਕੋਲ ਫੜ ਲਈ ਸਬਜ਼ੀ। ਹੁਣ ਆਪਾਂ ਚੱਲੇ ਅੰਦਰ, ਐਂਟਰੀ ਕਰਨ ਲੱਗੇ ਵਾਂ। ਤੇ ਕੱਪੜੇ ਅੱਜ ਫੇਰ ਆਪਾਂ ਉਦਣ ਵਾਂਗੂ ਰੱਖਤੇ ਵਾ, ਖਲਾਰਾ ਪੈ ਗਿਆ ਵਾ। ਤੇ ਬੈਕ ਟੂ ਵਲੌਗ, ਮਿਲਦੇ ਤੁਹਾਨੂੰ ਬਾਅਦ ਚ। ਵਿਖਾਉਣ ਲੱਗਿਆ ਆਪਾਂ ਕਿਹੜੇ ਕੱਪੜੇ ਦੀ ਸ਼ਾਪਿੰਗ ਕਰਕੇ ਆਏ ਵਾ। ਤੇ ਮੰਮੀ ਜੀ ਵਿਖਾਓ।
Hello guys.
ਆ ਆ ਜੀ ਮੰਮੀ ਦਾ ਮੋਟਾ ਸੂਟ, ਗਰਮ ਸੂਟ।
ਗਰਮ ਸੂਟ। ਸ਼ਾਲ ਆ।
ਇਹ ਸ਼ਨੀਲ ਦਾ ਕੱਪੜਾ ਵਾ।
ਦਾ ਕੱਪੜਾ ਤੇ
ਆਹ ਇਹਦਾ ਡਿਜ਼ਾਈਨ ਆ ਜੀ।
ਵੈਲਵਟ ਦਾ।
ਵੈਲਵਟ ਆ। ਆਹ ਸ਼ਾਲ ਤੇ ਡਿਜ਼ਾਈਨ ਇਹਦਾ ਗਾਇਸ, ਤੇ ਆਹ ਸਲਵਾਰ ਤੇ ਵੀ ਆ। ਉਹ ਕਹਿੰਦੇ ਤੁਸੀਂ ਜੇ ਬਣਾਉਣਾ ਤਾਂ ਬਣਾ ਸਕਦੇ।
ਜਿਸ ਤਰ੍ਹਾਂ ਮਰਜ਼ੀ।
ਤੇ ਆਹ ਆ ਜੀ ਕਮੀਜ਼, ਠੀਕ ਹੈ। ਇਹ ਪਹਿਲਾ ਸੂਟ ਹੋ ਗਿਆ ਮੰਮੀ ਦਾ। ਹੁਣ ਆਹ ਦੂਜਾ ਸੂਟ ਮੋਟਾ, ਨਾਲ ਹੀ ਚੁੰਨੀ ਵਾ।
ਨਾਲ ਚੁੰਨੀ ਕੋਲ।
ਗਾਇਸ, ਇਹ ਸਾਨੂੰ ਬਹੁਤ ਵਧੀਆ ਰੇਟ ਤੇ ਮਿਲੇ ਵਾ। ਇਹ ਆਲ ਓਵਰ ਆ।
ਆਲ ਓਵਰ ਹੈ, ਗਰਮ ਸੂਟ ਇਹ ਵੀ।
ਗਰਮ ਸੂਟ ਆ।
ਸਰਦੀ ਆ ਗਈ ਨਾ, ਗੁਰਦੁਆਰੇ ਜਾਣਾ ਨਾ ਪਾ ਕੇ।
ਇਹ ਪਾਪਾ ਦੀ ਸ਼ਰਟ ਲਿਆਂਦੀ ਗਾਇਸ ਆਪਾਂ।
ਪੈਂਟ ਸੀ।
ਵਿਆਹ ਦੀ ਸ਼ਾਪਿੰਗ ਚੱਲਣ ਦੀ ਸੀ ਤੇ ਆਪਾਂ ਵੈਸੇ ਲੈਣ ਗਏ ਪਾਪਾ ਦੇ ਤੇ ਪਰ ਅਸੀਂ ਆਪਣੇ ਵੀ ਨਾਲ ਲੈਣ। ਤੇ ਆ ਮੰਮੀ ਦਾ ਸੂਟ ਆ ਵਿਆਹ ਵਾਲੀ।
ਇੱਕ ਗਾਇਸ ਮੈਂ ਆਹ ਲੈ ਕੇ ਆਈ ਹਾਂ ਆਪਣਾ ਸੂਟ।
ਇੱਕ ਤੇ ਗਾਇਸ ਜਦ ਦੀਵਾਲੀ ਤੇ ਲੈਂਦੇ, ਇੱਕ ਉਹਦੇ, ਇੱਕ ਇਹ ਲੈਂਦਾ ਸੂਟ ਅੱਜ ਫੇਰ ਨਾ।
ਇੱਕ ਹੋਰ ਲੈਂਦਾ ਕੱਲ ਦਾ ਇਹ।
ਇਹ ਔਰਗੈਂਜ਼ਾ ਕੱਪੜਾ ਵਾ। ਇਹ ਇੰਨਾ ਡਿਜ਼ਾਈਨ ਆ।
ਚੁੰਨੀ ਨਹੀਂ।
ਗਾਇਸ, ਆਹ ਡਿਜ਼ਾਈਨ ਹੈ ਮੰਮੀ ਦੇ ਸੂਟ ਦਾ, ਮਤਲਬ ਉੱਤੇ ਪੌਂਚਿਆਂ ਤੇ I think workout ਹੋਇਆ ਵਾ।
ਹਾਂਜੀ, ਪਹੁੰਚੇ।
ਪੌਂਚੇ ਦੀ ਕਢਾਈ।
ਗਾਇਸ, ਚੁੰਨੀ ਆ।
ਚੁੰਨੀ ਵੀ ਬਹੁਤ ਸੋਹਣੀ ਵਾ ਗਾਇਸ। ਮੰਮੀ ਦਾ ਸੂਟ ਹੋ ਗਿਆ।
ਇੱਕ ਹੋਰ ਲੈਂਦਾ।
ਇਹ ਆ ਜੀ ਮੇਰਾ ਸੂਟ ਗਾਇਸ।
ਆਹ ਰੋਬਨ ਦਾ ਸੂਟ ਗਾਇਸ।
ਤੇ ਇਹਦਾ ਡਿਜ਼ਾਈਨ ਵੀ ਤੁਹਾਨੂੰ ਗਾਇਸ ਬਹੁਤ ਸੋਹਣਾ, ਕੁੜੀਆਂ ਵਾਲਾ ਵਰਕ ਹੋਇਆ ਵਾ। ਇਹਨਾਂ ਮੈਂ I think ਫਰਸ਼ੀ ਸਲਵਾਰ ਬਣਾਵਾਂਗੀ। ਆ ਇਦਾਂ ਵਰਕ ਹੋਇਆ ਵਾ ਇਹਦਾ। ਆ ਇਦਾਂ ਖੋਲ ਕੇ ਵਿਖਾ ਦਿਓ ਗਾਇਸ, ਇਦਾਂ ਵਰਕ ਹੋਇਆ ਵਾ, ਇੱਥੇ ਇੱਥੇ ਕਢਾਈ ਵਾ। ਇਹਦਾ ਰੰਗ ਵੀ ਬਹੁਤ ਸੋਹਣਾ, ਗਲਾ ਇਹਦਾ ਬਣਿਆ ਵਾ ਵੀ ਸ਼ੇਪ ਇਹਦਾ। ਆ ਚੁੰਨੀ।
ਪਲੇਨ ਗਾਇਸ ਇਹਦੇ ਨਾਲ।
ਸਲਵਾਰ ਮੇਰੀ ਪਲੇਨ ਹੀ ਆ। ਤੇ ਗਾਇਸ ਇਹ ਲਾਈਨਿੰਗ ਆਈਆਂ ਵਾ ਸਾਡੀਆਂ।
ਸਾਡੀਆਂ ਲਾਈਨਿੰਗਾਂ।
ਇਹ ਮਤਲਬ ਰਸਟ ਔਰੇਂਜ ਨਾਲ ਆ, ਇੱਕ ਮੰਮੀ ਦੇ ਸੂਟ ਨਾਲ ਆ ਤੇ ਆਹ ਪਤਾ ਨਹੀਂ ਕਿਹੜੇ ਸੂਟ ਨਾਲ।
ਇਹ
ਗਾਇਸ, ਇਹ ਕਮੀਜ਼ ਹੈ ਜਿਹੜਾ ਮੈਂ ਪਾੜ ਤੇ ਐਕਚੁਅਲ ਸੂਟ ਸਵਾਇਆ ਸੀ ਨਾ, ਉਹ ਮੇਰਾ ਸੋਚਿਆ ਜਿਹੜਾ ਕਮੀਜ਼ ਸੀ ਨਾ, ਉਹ ਉੱਚਾ ਹੋ ਗਿਆ ਤੇ ਆਪਾਂ ਹੁਣ ਸੋਚਿਆ ਪਲੇਨ ਸੂਟ ਲੈ ਕੇ ਸਲਵਾਰ ਬਹੁਤ ਸੋਹਣੀ ਉਹਦੀ। ਤੇ ਗਾਇਸ, ਆਹ ਹੀ ਸਾਡੀ ਸ਼ਾਪਿੰਗ ਸਾਰੀ।
ਕਮੈਂਟ ਕਰਕੇ ਦੱਸਿਓ ਵੀ ਰੋਬਨ ਦਾ ਸੂਟ ਵਧੀਆ ਤੇ ਮੇਰਾ ਸੂਟ ਵਧੀਆ ਵਾ, ਗਾਇਸ ਦੱਸਣਾ।
ਗਾਇਸ, ਕਮੈਂਟ ਕਰਿਓ ਮੇਰਾ ਸੂਟ ਜ਼ਿਆਦਾ ਸੋਹਣਾ ਕਿ ਮੰਮੀ ਦਾ ਜ਼ਿਆਦਾ ਸੋਹਣਾ। ਬੈਕ ਟੂ ਵਲੌਗ, ਮਿਲਦੇ ਬਾਅਦ 'ਚ।